ਫਰੀਦਕੋਟ ਦੇ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਸਰਕਾਰੀ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੀਤੇ ਕੁਝ ਦਿਨਾਂ ਪਹਿਲਾਂ ਫਰੀਦਕੋਟ ਦੇ ਮਚਾਕੀ ਖੁਰਦ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਚੋਰੀ ਹੋਈ ਸੀ ਤੇ ਉਸ ਤੋਂ ਬਾਅਦ ਹੁਣ ਫਰੀਦਕੋਟ ਜ਼ਿਲ੍ਹੇ ਦੇ ਹੀ ਪਿੰਡ ਕਿਲਾ ਨੌਰ ਦੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਚੋਰ ਲੱਖਾਂ ਦਾ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੇ ਅਧਿਆਪਕ ਮਨਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸਕੂਲ ਦੇ ਤਾਲੇ ਟੁੱਟੇ ਹੋਏ ਨੇ ਤੇ ਦਫ਼ਤਰ ਦੇ ਦਰਵਾਜ਼ੇ ਦੇ ਨਾਲ ਭੰਨਤੋੜ ਕੀਤੀ ਗਈ ਹੈ। ਜਦੋਂ ਉਹਨਾਂ ਆ ਕੇ ਵੇਖਿਆ ਤਾਂ ਦਫ਼ਤਰ ਦੇ ਵਿੱਚੋਂ ਲੈਪਟਾਪ, ਪ੍ਰਿੰਟਰ ਤੇ ਕਮਰਿਆਂ ਦੇ ਵਿੱਚੋਂ ਐਲਈਡੀਆਂ ਚੋਰੀ ਕੀਤੀਆਂ ਗਈਆਂ ਸਨ। ਕਾਫੀ ਸਮਾਨ ਹੈ ਜਿਸ ਦੀ ਭੰਨਤੋੜ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ, ਪਰ ਲਗਾਤਾਰ ਹੀ ਹੁਣ ਇਹਨਾਂ ਬਦਮਾਸ਼ਾਂ ਦੇ ਵੱਲੋਂ ਵਿੱਦਿਆ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ। ਮੈਂ ਸੈਂਟਰ ਹੈਡ ਟੀਚਰ ਦੀ ਅਸਾਮੀ ਤੇ ਇੱਥੇ ਕੰਮ ਕਰਦਾ ਹਾਂ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਿਲ੍ਹਾ ਨੌ ਵਿਖੇ।
ਤੇ ਕੀ ਸਰ ਚੋਰੀ ਹੋਇਆ, ਕਿੰਨਾ ਕੁ ਸਮਾਨ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਜੀ ਇਹਦਾ?
ਇਹ ਆਪਣਾ ਸੁਬਾਹ ਅੱਜ ਸਵੇਰੇ ਜਦੋਂ ਸਫਾਈ ਸੇਵਕ ਆਈ ਸੱਤ ਕੁ ਵਜੇ ਸਕੂਲ ਦੇ ਵਿੱਚ ਜੀ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ, ਸਾਰੇ ਸਕੂਲ ਦੇ ਜਿੰਦਰੇ ਭੰਨੇ ਪਏ ਆ, ਦਫ਼ਤਰ ਦੇ ਗੇਟ ਤੋੜੇ ਪਏ ਆ ਕਾਪਿਆਂ ਨਾਲ ਵੱਢ ਕੇ। ਤਾਂ ਜਦੋਂ ਅਸੀਂ ਆ ਕੇ ਦੇਖਿਆ ਜੀ, ਤਾਂ ਦਫ਼ਤਰ ਦੇ ਵਿੱਚ ਜਿਵੇਂ ਸਾਡਾ ਸਾਊਂਡ ਸਿਸਟਮ ਪਿਆ ਸੀਗਾ ਜੀ, ਇੱਕ ਲੈਪਟਾਪ ਪਿਆ ਸੀ ਅਲਮਾਰੀ ਦੇ ਵਿੱਚ, ਅਲਮਾਰੀਆਂ ਖੋਲ੍ਹ ਲਈਆਂ ਜੀ, ਛੇ ਉੱਥੇ ਪੱਖੇ ਪਏ ਸੀ ਜੀ। ਹੋਰ ਵੀ ਜਿਹੜਾ ਬਹੁਤ ਸਕੂਲਾਂ ਦਾ ਸਾਰੇ ਆਪਣੇ ਕਮਰੇ ਪੱਠੇ ਭੰਨ ਕੇ ਅੱਠਾਂ ਸਕੂਲੋਂ ਕਮਰਿਆਂ ਸੱਤਾਂ ਦੇ ਵਿੱਚ ਐਲਈਡੀਆਂ ਲੱਗੀਆਂ ਸੀਗੀਆਂ ਜੀ। ਤਾਂ ਬਹੁਤ ਹੀ ਇੱਕ ਪ੍ਰਿੰਟਰ ਸੀਗਾ, ਜਿਹੜੇ ਦੋ ਪ੍ਰਿੰਟਰ ਪਏ ਸੀ, ਇੱਕ ਪ੍ਰਿੰਟਰ ਉਹ ਭੰਨ ਗਏ ਜੀ, ਇੱਕ ਪ੍ਰਿੰਟਰ ਨਾਲ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ ਸਰ?
ਇਹ ਤਾਂ ਅੰਦਾਜ਼ਾ ਹੁਣ ਹਿਸਾਬ ਲਾ ਕੇ ਵੇਖਦੇ ਹਾਂ ਜੀ ਆਪਾਂ ਵੀ ਚਾਲੀ ਪੰਤਾਲੀ ਹਜ਼ਾਰ ਦਾ ਇਕੱਲਾ ਲੈਪਟਾਪ ਹੀ ਸੀਗਾ ਜੀ, ਤੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਦੇ ਪ੍ਰਿੰਟਰ ਆ ਜੀ, ਤੇ ਐਲਈਡੀਆਂ ਵੀ ਆਪਣੇ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਇੱਕ ਐਲਈਡੀ ਸੀਗੀ ਜੀ।
ਚੋਰੀ ਹੋਈ ਹੈ, ਕਿੰਨੇ ਕੁ ਦੀ ਚੋਰੀ ਹੋਈ ਹੈ ਤੇ ਕਿਹੜੀ ਕਾਰਵਾਈ ਚੱਲ ਰਹੀ ਹੈ?
ਇਹਦੇ ਨਾਲ ਜੇ ਤਫਤੀਸ਼ ਕਰੀ ਜਾਂਦੇ ਡਿਟੇਲ ਦੇ ਵਿੱਚ, ਜਿਹੜੇ ਸਮਾਨ ਚੈੱਕ ਕਰੀ ਜਾਂਦੇ, ਜੋ ਪ੍ਰਿੰਸੀਪਲ ਸਾਹਿਬ ਦੱਸਦੇ ਆ ਉਹਦੇ ਮੁਤਾਬਕ ਚੈੱਕ ਕਰਕੇ ਰਿਕਾਰਡ ਤੇ ਫਿਰ ਕਲੀਅਰ ਤੁਹਾਨੂੰ ਪਏਗਾ, ਦੱਸਦੇ ਹਾਂ।
ਲਾਗਤ ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਾ?
ਨਹੀਂ ਜੀ, ਉਹ ਰਿਕਾਰਡ ਚੈੱਕ ਕਰਦੇ ਆ, ਉਹਨਾਂ ਦੇ ਜਿਹੜੀਆਂ ਹੈਗੀਆਂ ਰਸੀਦਾਂ ਖਰੀਦਦੀਆਂ ਉਹ ਚੈੱਕ ਕਰਦੇ ਆ ਜੀ, ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ।
ਕੋਈ ਸੀਸੀਟੀਵੀ ਵਗੈਰਾ ਵੀ ਆਈ ਬੰਦੇ ਦੇ?
ਹਾਂਜੀ ਹਾਂਜੀ ਆਈਏ, ਉਹਦੇ ਵਿੱਚ ਕਲੀਅਰ ਹੋ ਰਹੇ ਜੀ। ਇਹ ਤਫਤੀਸ਼ ਦਾ ਪਾਰਟ ਹੈ ਜੀ, ਤਫਤੀਸ਼ ਕਰੀ ਜਾਂਦੇ ਜੀ।